ਨਹਿਸ ਕਰ ਗਏ। ਸਾਡੇ ਬੱਚਿਆਂ ਦੇ ਜਨਮ ਸਰਟੀਫਿਕੇਟਾਂ ਤੱਕ ਕੋਈ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ। ਸਾਡੀ ਮਿਹਰਬਾਨੀ ਕਰਕੇ ਸੁਣਾਈ ਕੀਤੀ ਜਾਵੇ ਤੇ ਖਾਸਾ ਪੁਲਿਸ ਚੌਂਕੀ ਨੂੰ, ਘਰਿੰਡਾ ਥਾਣਾ ਨੂੰ ਬੇਨਤੀ ਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਸਾਡੇ ਫਰਿੱਜ, ਕੂਲਰ, ਘਰ ਦੇ ਵਿੱਚ ਬਸ ਇਹ ਦੋ ਕਮਰੇ ਬਚੇ, ਪੂਰੇ ਅੱਗ ਨਾਲ ਬੈੱਡ, ਸੋਫੇ ਸਾਰਾ ਕੁਝ ਸਾੜ ਚੁੱਕੇ ਨੇ। ਸਮਾਨ ਚੁੱਕ ਕੇ ਘਰ ਲੈ ਗਏ ਤੇ ਕੁਛ ਬਾਹਰ ਸੜਕ ਤੇ ਰੋਡ ਤੇ ਸੁੱਟਿਆ ਏ ਤੇ ਕੋਈ ਭਾਂਡਾ ਨਹੀਂ ਰਿਹਾ, ਕੁਛ ਨਹੀਂ ਰਿਹਾ। ਤੇ ਮੇਰੇ ਦੋ ਬੇਟੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ। ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਰਣਜੀਤ ਸਿੰਘ ਰਾਣਾ, ਜਗਜੀਤ ਸਿੰਘ ਕਾਕਾ ਤੇ ਕੁਛ ਉਹਨਾਂ ਦੇ ਸਾਥੀ ਰਣਜੀਤ ਸਿੰਘ ਕੋਕੀ, ਲਵਪ੍ਰੀਤ ਸਿੰਘ ਲੱਭੂ, ਇਹਨਾਂ ਤੋਂ ਸਾਨੂੰ ਬਹੁਤ ਖਤਰਾ ਵਾ। Resham Singh Soni son of Roop Singh, Karanveer Singh son of Resham Singh, ਇਹਨਾਂ ਤੋਂ ਸਾਡੀ ਜਾਨ ਨੂੰ ਖਤਰਾ। ਕੁਛ ਇਹਨਾਂ ਦੇ ਨਾਲ ਅਣਪਛਾਤੇ ਆਦਮੀ ਸੀ। ਅਸੀਂ ਆਪਣੀ ਜਾਨ ਬਚਾ ਕੇ ਚੱਲ ਗਏ ਤੇ ਇਹਨਾਂ ਸਾਡੇ ਘਰ ਨੂੰ ਪੂਰੀ ਅੱਗ ਨਾਲ ਸਾੜਤਾ ਤੇ ਪੂਰਾ ਸਮਾਨ ਘਰ ਦਾ ਤਹਿਸ ਨਹਿਸ ਕਰਤਾ।
ਇਹ ਕਿਹੜੇ?